ਮਨਜੀਤ ਬਾਈ, ਦੁੱਧ ਦੀ ਉਮੀਦ ਕਿੰਨੀ ਕਾ?
ਦੁੱਧ ਵੀਹ ਕਿਲੋ ਦੀ।
ਪਿਛਲੀ ਵਾਰ ਕਿੰਨਾ ਕੁ ਸੀ?
ਉੱਨੀ ਵੀਹ, ਉੱਨੀ ਵੀਹ ਅਗਲਾ ਕਹਿੰਦਾ ਜੀ।
ਇੱਥੇ
ਹਾਂ ਜੀ। ਦੁੱਧ ਇਹਦਾ ਜੀ ਤੇਰਾਂ ਕਿਲੋ ਜਮਾ ਬਿਲਕੁਲ ਤਿਆਰ।
ਪੂਰਾ।
ਹਾਂ ਜੀ।
ਲੈ ਤੇਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਪੂਰਾ ਤਿਆਰ ਆ।
ਹਾਂ, ਕਹਿਣ ਨੂੰ ਭਾਵੇਂ ਪੰਦਰਾਂ ਕਹਾ ਲਓ ਜੇ ਕੁਛ ਕਹਾ ਲਓ, ਤੇਰਾਂ ਲੀਟਰ।
ਹੂੰ ਲੈ ਮਿੱਤਰੋ ਨਾ ਇੱਕ ਮੰਡੀ ਦਾ ਆਪਾਂ ਸੁਪਰ ਨਗੀਨਾ ਤੋਰ ਕੇ ਦਿਖਾਉਣੇ ਆ, ਤੇ ਬਾਕੀ ਬਾਈ ਨੇ ਵੀ ਸ਼ਿੰਗਾਰਨ ਵਾਲੀ ਕਸਰ ਕੋਈ ਨਹੀਂ ਛੱਡੀ, ਤਾਜੀ ਸੂਈ ਹੋਈ ਆ। ਤੇ ਬਾਕੀ ਬਾਈ ਨੂੰ ਪੁੱਛਾਂਗੇ। ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ ਤੇ ਪੂਰਾ ਵਜਨਦਾਰ ਹੈਵੀ ਮੱਝ ਹੈਗੀ। ਥਣਾ ਸਪੇਸ ਪੂਸ ਚੰਗਾ ਤੇ ਪੂਰੀ ਵੱਡੇ ਢਾਂਚੇ ਵਾਲੀ ਮੱਝ ਹੈਗੀ। ਬੰਨ ਦੇ ਬਾਈ, ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ, ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਹਵਾਨਾ ਹਵੂਨਾ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਬਣਾਇਆ ਹੋਇਆ, ਤੇ ਥੋੜਾ ਜਿਹਾ ਬਾਈ ਨੇ ਏਕੜ ਜਿਵੇਂ ਕਹਦੀਏ ਘੱਟ ਲਾਇਆ ਹੋਇਆ ਹਨਾ। ਤੇ ਪੰਡ ਗਾਹਾਂ ਨੂੰ ਕਰਦੇ ਬਾਈ, ਮਾੜਾ ਗਾਹਾਂ ਨੂੰ ਕਰਦੇ, ਪੂਰੀ ਮਾੜੀ ਗਾਹਾਂ ਨੂੰ। ਤੇ ਪੂਰੀ ਗੱਲਬਾਤ ਬਾਈ ਨਾਲ ਕਰ ਦਿਆਂਗੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਮਨਜੀਤ ਸਿੰਘ ਹੈ ਜੀ।
ਠੀਕ ਆ ਮਨਜੀਤ, ਕਿਹੜਾ ਪਿੰਡ ਆ ਬਾਈ?
ਮੌਜੋ ਖੁਰਦ ਜੀ, ਜ਼ਿਲ੍ਹਾ ਮਾਨਸਾ ਜੀ।
ਮੌਜੋ ਖੁਰਦ, ਜ਼ਿਲ੍ਹਾ ਮਾਨਸਾ, ਛੋਟੀ ਮੌਜੋ।
ਹਾਂਜੀ।
ਠੀਕ ਆ। ਤੇ ਮਨਜੀਤ ਇੱਕ ਵਾਰੀ ਨੰਬਰ ਬੋਲ ਬਾਈ।
ਅਠਾਨਵੇਂ ਸੱਤ ਸੌ ਬਿਆਸੀ ਜੀ ਬਾਹਠ ਤਿੰਨ ਸੌ ਇਕਹੱਤਰ।
ਹੂੰ ਕਿੰਨੇ ਟਾਈਮ ਦੀ ਸੂਈ ਆ ਮਨਜੀਤ?
ਇਹ ਕੱਲ ਸੂਈ ਹੈ ਜੀ ਇਹ ਵੇਲੇ।
ਕੱਲ ਸੂਈ ਆ, ਤਾਂ ਹੀ ਥੋੜਾ ਜਿਹਾ ਜਿਵੇਂ ਏਕੜ ਉਖੜ ਲਾਇਆ ਨੀ ਹਨਾ।
ਹਾਂਜੀ ਹਾਂ ਹਾਂਜੀ ਨਾ ਜੀ ਨਾ, ਕੱਲ ਸੂਈ ਆ ਜੀ।
ਤੁਹਾਨੂੰ ਤਾਂ ਮੱਝ ਬਾਜ਼ਾਰ ਲਾਇਆ ਹੁੰਦਾ ਤਾਂ ਇਹ ਤੁਰਿਆ ਨਹੀਂ ਜਾਂਦਾ।
ਹਾਂਜੀ ਹਾਂ ਹਾਂ ਜੇਰ ਜੂਰ ਪੈ ਗਈ। ਹਾਂ, ਫੇਰ ਤਾਂ ਬਹੁਤ ਉਹ ਸੀ, ਇਹਦੀ ਵੀਡੀਓ ਵੀ ਹੈਗੀ ਆ ਆਪਣੇ ਕੋਲ।
ਹੂੰ ਬਿਲਕੁਲ।
ਹਾਂਜੀ।
ਤੇ ਬਾਕੀ ਕੱਲ ਸੂਈ ਹੋਈ ਆ, ਥੋੜਾ ਸੂਏ ਚ ਆ ਕੇ ਪਸ਼ੂ ਸਟ੍ਰੈਸ ਹੀ ਮੰਨ ਜਾਂਦਾ। ਤੇ ਥਣ ਲੇਵਾ ਬਿਲਕੁਲ ਸਾਫ ਆ। ਤੇ ਬਾਕੀ ਬਾਈ ਨੇ ਆਪਾਂ ਕਹਦੀਏ ਬੜਾ ਏਕੜ ਉਖੜ ਜਿਹਾ ਲਾਇਆ ਨਹੀਂ। ਤੇ ਮਨਜੀਤ ਬਾਈ ਦੁੱਧ ਦੀ ਉਮੀਦ ਕਿੰਨੀ ਕਾ?
ਦੁੱਧ ਵੀਹ ਕਿਲੋ ਦੀ।
ਪਿਛਲੀ ਵਾਰ ਕਿੰਨਾ ਕੁ ਸੀ?
ਉੱਨੀ ਵੀਹ, ਉੱਨੀ ਵੀਹ ਅਗਲਾ ਕਹਿੰਦਾ ਜੀ।
ਇੱਥੇ ਜਿਹਤੋਂ ਲਈਏ ਮਾਲਕ, ਆਪਣਾ ਵਪਾਰ ਦਾ ਕੰਮ ਮੰਨ ਲਾ ਇੱਕ ਨੰਬਰ ਸਾਫ ਸੁਥਰਾ।
ਹਾਂ ਜੀ। ਹਾਂਜੀ ਹਾਂਜੀ ਆਪਣਾ ਵਪਾਰ ਦਾ ਕੰਮ ਜੀ। ਹਾਂ ਜੀ, ਇੱਕ ਨੰਬਰ।
ਤੇ ਬਾਕੀ ਬਾਈ ਉੱਨੀ ਵੀਹ ਦੱਸਿਆ ਜਿਹਤੋਂ ਲਈ ਹੋਈ ਆ, ਤੇ ਬਾਈ ਵੀ ਵੀਹ ਕਿਲੋ ਦੀ ਉਮੀਦ ਮੰਨ ਕੇ ਚੱਲਦਾ। ਤੇ ਹੁਣ ਬੌਲਾ ਬਾਈ ਕਿੰਨਾ ਕੱਢਿਆ ਮਨਜੀਤ?
ਬਰੀਕੀ ਬਰੂਕੀ ਬਹੁਤ ਆਈ ਮਤਲਬ। ਆਪਾਂ ਬਈ ਇਹਦੇ ਥੱਲੋਂ ਹੁਣ ਚਾਰ ਕਿਲੋ ਬੋਲਾ ਕੱਢਿਆ ਹੋਇਆ ਹਜੇ।
ਕੱਢਿਆ ਬਿਲਕੁਲ ਬਿਲਕੁਲ।
ਹਾਂ, ਵੀ ਮੰਡੀ ਪਾਉਣੀ ਸੀਗੀ, ਪਹਿਲਾਂ ਤਾਂ ਹੈ ਨਹੀਂ ਸੀ ਵੀ ਚਾ ਘਰੀ ਵੇਚਾਂਗੇ ਮੈਂ।
ਹੂੰ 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 ਤੇ ਬਾਕੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਦੋਸਤੋ, ਮੱਝ ਚੰਗੀ ਆ, ਕੱਦ ਕਾਠ, ਬਾਡੀ ਬਣਤਰ, ਢਾਂਚਾ ਸਾਰਾ ਇੱਕ ਨੰਬਰ ਆ। ਤੇ ਮਨਜੀਤ ਬਾਈ ਮਗਰ ਕੱਟੀ ਆ, ਮਗਰ ਕੱਟਾਗਾ,
ਮਾਂਗਰ ਕੱਟਾ ਜੀ। ਹੂੰ
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਵਧੀਆ ਟੀਕੇ ਦਾ ਉਹ ਵੀ। ਤੇ ਮਨਜੀਤ ਜੇ ਆਪਾਂ ਗੱਲ ਕਰ ਲਈਏ ਬਈ ਰੇਟ ਦੀ ਗੱਲ ਕੀ ਹੈ ਪੂਰਾ ਮਾਨਤਾਨ
ਰੇਟ ਢਾਈ ਲੱਖ ਹੈ ਜੀ। ਹਾਂਜੀ। ਮਾਨ ਤਾਨ ਬਸ ਦੋ ਤੀਹ ਦੀ ਹਾਂ ਨਾ ਹੀ ਹੈ ਜੀ।
ਦੋ ਤੀਹ ਦੀ, ਵੀਹ ਹਜ਼ਾਰ ਬਹੁਤ ਆ।
ਹਾਂਜੀ ਹਾਂਜੀ।
ਢਾਈ ਲੱਖ ਰੁਪਏ ਰੇਟ ਆ, ਵੀਹ ਹਜ਼ਾਰ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ, ਦੋ ਤੀਹ ਦੀ ਹਾਂ ਨਾ। ਜੇ ਕਿਸੇ ਦਾ ਮਨ ਮਨਜੀਤ ਨਹੀਂ ਖੜਦਾ ਬਈ, ਅਗਲਾ ਕਹਿੰਦਾ ਇਸ ਦਾ ਯਾਰ ਕੰਡਾ ਲਾ ਕੇ ਚੋ ਕੇ ਦੇਖਣੇ ਦੋ ਟਾਈਮ, ਤਸੱਲੀ ਕਰਾ ਦਾਂਗੇ।
ਝੋ ਕੇ ਦੇ ਦਾਂਗੇ ਬਈ, ਜਮਾ ਤਸੱਲੀ ਕਰਕੇ। ਹਾਂ, ਕਰਾ ਦਾਂਗੇ ਬਈ।
ਠੀਕ ਹੈ। ਜੇ ਅਗਲੇ ਨੇ ਕਹਿੰਦਾ ਬਾਈ, ਜੇ ਅਗਲੇ ਨੇ ਕਹਿੰਦਾ ਵੀਹ ਕਿਲੋ ਦੁੱਧ ਹੀ ਤਿਆਰ ਕਰਕੇ ਦੇ, ਠੀਕ ਹੈ, ਵੀ ਭੱਜਣ ਨਹੀਂ ਦੇ।
ਹਾਂ, ਕੰਡੇ ਵਾਲਾ ਕੋਈ ਕੰਡੇ ਵਾਲਾ ਜੀ। ਲੀ- ਹਾਂ ਹਾਂ, ਜਮਾ ਤਿਆਰ ਕਰਕੇ ਦੇ ਦਾਂਗੇ, ਘਰੇ ਚਵਾ ਕੇ ਦੇ ਦਾਂਗੇ ਜੀ। ਹਾਂ, ਜਮੀ ਨਹੀਂ ਭੱਜਣ ਦੇ ਮਾਣ ਹੈ ਜੀ ਝੋਟੀ ਤੇ।
ਲੈ ਬਾਈ ਕੀ ਬਾਈ ਕਹਿੰਦਾ ਜੇ ਕਿਸੇ ਨੇ ਭਰਾ ਨੇ ਦੁੱਧ ਤਿਆਰ ਲੈਣਾ ਵੀਹ ਕਿਲੋ ਕੰਡੇ ਵਾਲਾ, ਉਹ ਵੀ ਸਾਈ ਬਿਆਨਾ ਕਰ ਲੇ, ਠੀਕ ਆ, ਦੁੱਧ ਤਿਆਰ ਕਰਕੇ ਦੇਣਗੇ।
ਹਾਂ ਹਾਂ ਜੀ ਹਾਂ।
ਜੇ ਕਿਸੇ ਨੇ ਦੋ ਤਿੰਨ ਟਾਈਮ ਤਸੱਲੀ ਕਰਨੀ, ਚੋ ਕੇ ਦੇਖਣੀ ਆ ਵੀ ਮੱਝ ਫਿੱਟ ਆ ਤਾਂ ਚੋ ਕੇ ਦੇਖ ਸਕਦਾ, ਕੋਈ ਰੋਕ ਟੋਕ ਨਹੀਂ।
ਹੂੰ। ਹਾਂਜੀ
ਤਸੱਲੀ ਕਰੋ, ਪੈਸੇ ਲਾਉਣੇ ਹਨਾ ਬਾਈ, ਪੂਰੀ ਤਸੱਲੀ ਕਰਕੇ ਫੇਰ ਤੁਸੀਂ ਜਿਹੜੀ ਮੱਝ ਖਰੀਦ ਸਕਦੇ ਹੋ।
ਹਾਂ ਜੀ ਹਾਂ ਜੀ ਹਾਂ ਜੀ
ਪਿੰਡ ਬਾਈ ਦਾ ਮੌਜੋ ਖੁਰਦਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਇੱਕ ਵਾਰੀ ਮਨਜੀਤ ਨੰਬਰ ਹੋਰ ਬੋਲ ਦਿਓ।
ਹਾਂ ਜੀ ਹਾਂ। ਅਠਾਨਵੇਂ ਸੱਤ ਸੌ ਬਿਆਸੀ ਜੀ ਬਾਹਠ ਤਿੰਨ ਸੌ ਇਕਹੱਤਰ।
ਵਪਾਰ ਦਾ ਕੰਮ ਆ, ਤਸੱਲੀ ਤੁਸੀਂ ਕਰਨੀ ਆ, ਪੂਰੀ ਤਸੱਲੀ ਕਰਕੇ ਜਿਹੜਾ ਫੇਰ ਪਸ਼ੂ ਧਨ ਖਰੀਦ ਸਕਦੇ ਹੋ।
ਹਾਂ ਜੀ।
ਇੱਕ ਹੀ ਸੀ ਬਾਈ, ਇੱਕ ਹੋਰ ਵੀ ਆ?
ਇੱਕ ਝੋਟੀ ਆ ਸਹੀ।
ਇੱਕ ਉਹ ਵੀ ਤੋਰ ਦੇ ਫਿਰ ਮਾੜਾ ਦਿਖਾ ਦੀ।
ਤੋਰੋ ਕੱਟੀ।
ਇੱਕ ਝੋਟੀ ਬਾਈ ਕੋਲੇ ਹੋਰ ਆ ਗਈ, ਵਪਾਰ ਦਾ ਕੰਮ ਆ, ਵਧੀਆ ਸਾਫ ਸੁਥਰਾ, ਤੇ ਇਹ ਵੀ ਤਾਜ਼ੀ ਸੂਈ ਹੋਈ ਹੈ ਹਨਾ।
ਹਾਂ ਜੀ, ਇਹ ਹੈਗੀ ਆ ਤਿੰਨ ਕੁ ਦਿਨਾਂ ਦੀ ਸੂਈ।
ਜੇ ਆਪਾਂ ਗੱਲ ਕਰ ਲਈਏ, ਇਹ ਮਨਜੀਤ ਕਿੰਨੇ ਕੁ ਟਾਈਮ ਦੀ ਸੂਈ ਬਾਈ?
ਇਹਨੂੰ ਹੋ ਗਿਆ ਜੀ ਚੌਥਾ ਦਿਨ ਹੈ ਜੀ ਅੱਜ।
ਅੱਜ ਚਾਰ ਦਿਨਾਂ ਦੀ ਸੂਈ ਆ, ਮਗਰ ਬੱਚਾ ਕੱਟੀ ਆ, ਮਗਰ ਕੱਟੀ ਆ।
ਮਗਰ ਕੱਟੀ ਹੈ ਜੀ। ਹਾਂਜੀ
ਤੇ ਤੁਰਦੀ ਦਾ ਇੱਕ ਵਾਰੀ ਲੇਵਾ ਚੈੱਕ ਕਰ ਲਓ। ਇਹ ਮੱਝ ਜਿਵੇਂ ਕਹਦੀ ਆਪਾਂ ਬਾਜ਼ਾਰ ਲਾਇਆ ਹੋਇਆ ਤਾਂ ਤੁਰਦੀ ਬਹੁਤ ਸੋਹਣੀ ਲੱਗਦੀ ਆ। ਤੇ ਇਹ ਜਿਹੜੀ ਪਹਿਲਾਂ ਮੱਝ ਦਿਖਾਈ ਜਦੋਂ ਬਾਜ਼ਾਰ ਨਹੀਂ ਲਾਇਆ, ਜੇ ਬਾਜ਼ਾਰ ਲੱਗਿਆ ਹੁੰਦਾ ਤਾਂ ਉਹ ਵੀ ਦੁੱਗਣੀ ਸੋਹਣੀ ਲੱਗਦੀ ਹੈ ਨਾ ਬਾਈ।
ਹਾਂ ਜੀ ਹਾਂ ਜੀ, ਦੁੱਗਣੀ ਸੋਹਣੀ ਲੱਗਣੀ ਸੀ।
ਤੇ ਥਣ ਲੇਵੇ ਦੀ ਬਿਲਕੁਲ ਸਾਫ ਆ, ਮਗਰ ਕੱਟੀ ਆ, ਚਾਰ ਦਿਨ ਸੂਈ ਆ। ਮਨਜੀਤ ਦੁੱਧ ਬਾਈ
ਦੁੱਧ ਇਹਦਾ ਜੀ ਤੇਰਾਂ ਕਿਲੋ ਜਮਾ ਬਿਲਕੁਲ ਤਿਆਰ।
ਪੂਰਾ ਲੈ ਤੇਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਪੂਰਾ ਤਿਆਰ ਆ।
ਹਾਂ ਜੀ। ਹਾਂ, ਕਹਿਣ ਨੂੰ ਭਾਵੇਂ ਪੰਦਰਾਂ ਕਹਾ ਲਓ ਜੇ ਕੁਛ ਕਹਾ ਲਓ, ਤੇਰਾਂ ਲੀਟਰ।
ਹੂੰ ਜਿੰਨਾ ਹੋਇਆ ਆਪਾਂ ਵੀ ਉਹ ਨਹੀਂ ਦੱਸਾਂਗੇ, ਕੱਲ ਨੂੰ ਗੱਲ ਦੇਣੀ ਆ ਜਾਂਦੀ ਹੈ ਨਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਤੇ ਬਾਕੀ ਤਸੱਲੀ ਕਰ ਸਕਦੇ ਹੋ, ਤੇਰਾਂ ਕਿਲੋ ਪੂਰਾ ਦੁੱਧ ਰੈਡੀ ਆ ਕੰਡੇ ਵਾਲਾ। ਤੇ ਮਨਜੀਤ ਇਹਦਾ ਰੇਟ ਬਾਈ?
ਇਹਦਾ ਹੀ ਡੇਢ ਲੱਖ ਹੈ,
ਇਹਦਾ ਡੇਢ ਲੱਖ ਆ ਤੇ ਮਾਨਤਾਨ ਬਾਈ
ਸਵਾ ਦੀ ਦੇਣੀ ਹੈ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਹੈ ਨਾ, ਇੱਕ ਲੱਖ ਪੱਚੀ ਹਜ਼ਾਰ ਦੀ ਹਾਂ ਨਾ ਮਿੱਤਰੋ।
ਹਾਂ ਜੀ ਹਾਂ ਜੀ
ਤੇ ਤਸੱਲੀ ਤੁਸੀਂ ਕਰਨੀ ਆ, ਦੁੱਧ ਮਿਣ ਕੇ ਦੇਖਣਾ ਤਾਂ ਦੁੱਧ ਮਿਣ ਕੇ ਦੇਖ ਸਕਦੇ ਹੋ, ਤੇਰਾਂ ਕਿਲੋ ਗਾਰੰਟੀ ਦਿੰਦਾ ਬਾਈ ਪੂਰੀ ਜਮਾ। ਤਸੱਲੀ ਕਰੋ, ਕੰਡਾ ਲਿਆਓ, ਬਾਈ ਦੇ ਘਰੇ ਜਾਓ, ਸਾਈ ਬਿਆਨਾ ਕਰ ਲਓ, ਚੋ ਕੇ ਦੇਖ ਲਓ ਹਨਾ, ਕੋਈ ਚੱਕਰ ਨਹੀਂ।
ਹਾਂ ਜੀ ਹਾਂ ਹਾਂ, ਘਰੇ ਚਵਾ ਚਵਾ ਕੇ ਦੇਵਾਂਗੇ ਜੀ
ਤਸੱਲੀ ਕਰਕੇ ਜਿਹੜਾ ਫੇਰ ਤੁਸੀਂ ਜਿਹੜੇ ਪਸ਼ੂ ਦੋਨਾਂ ਚੋਂ ਖਰੀਦ ਸਕਦੇ ਹੋ। ਜੇ ਕਿਸੇ ਜੇ ਮਨਜੀਤ ਕਈ ਵਾਰ ਐਂ ਕਹਿੰਦਾ ਬਈ ਇਸ ਤਾਂ ਦੋਨੇ ਇਕੱਠੀਆਂ ਲੈਣੀਆਂ ਨੇ, ਮਾਨਤਾਨ ਹੋ ਜੂਗਾ ਤਾਂ ਕੋਈ ਆ।
ਇਕੱਠੀਆਂ। ਹਾਂ ਜੀ, ਉਹ ਹੈ ਹਿਸਾਬ ਨਾਲ ਕਰ। ਹਾਂ ਜੀ, ਕਰ ਦਾਂਗੇ।
ਲੈ ਮਿੱਤਰੋ, ਜੇ ਕੋਈ ਕਈ ਵਾਰ ਭਰਾ ਕਹਿੰਦਾ ਸੀ ਤਾਂ ਡੇਅਰੀ ਫਾਰਮ ਵਾਲਾ ਵੀ ਅਸੀਂ ਜੋੜੀ ਲੈ ਲਈ ਚੰਗਾ ਗਾ, ਤਾਂ ਉਹੇ ਜਿਹਾ ਮਾਨਤਾਨ ਹੋ ਜੂਗਾ।
ਹਾਂ ਜੀ।
ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ, ਜਾਂਚ ਪਰਖ ਕੇ ਖਰੀਦਿਓ। ਕੱਲ ਨੂੰ ਇਹ ਨਾ ਗੱਲ ਆ ਜੇ ਵੀ ਵੀਡੀਓ ਵਾਲੇ ਬਾਈ ਐਂ ਕਹਿੰਦੇ ਆ, ਬਾਹ ਕਹਿੰਦੇ ਆ, ਪਰ ਪੂਰੀ ਤਸੱਲੀ ਕਰਕੇ ਜਿਹੜੀ ਖਰੀਦੋ। ਲੈ ਮਿੱਤਰੋ, ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜਰੂਰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਲਾਈਕ ਕਮੈਂਟ ਜਰੂਰ ਕਰਿਆ ਕਰੋ। ਇਹੋ ਜਿਹੀ ਵੀਡੀਓ ਆਪਾਂ ਮੰਡੀ ਦੇ ਕਵਰ ਕਰਦੇ ਰਹਿੰਦੇ ਆ। ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨਾਲ ਜਰੂਰ ਜੁੜ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਤੇ ਮਿਲਦੇ ਹਾਂ ਜਲਦੀ।
ਤਾਇਆ, ਮੱਝਾਂ ਆਉਂਦੀਆਂ ਨੇ ਸਾਡੀਆਂ।
ਮਿੱਤਰੋ ਨਾ ਆਪਾਂ ਇੱਕ ਤੁਹਾਨੂੰ ਬੂਰੀ ਝੋਟੀ ਤੋਰ ਕੇ ਦਿਖਾਉਣੇ ਆ, ਤਾਂ ਇੱਧਰ ਨੂੰ ਲੈ ਚੱਲ ਬਾਈ ਮੜਾ ਲੰਮਾ। ਤੇ ਤਾਜੀ ਸੂਈ ਹੋਈ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ। ਤੇ ਆਮ ਘਰ ਦੇ ਵਿੱਚੋਂ ਅੱਜ ਜਿਵੇਂ ਆਪਾਂ ਕਹਦੀਏ ਵਪਾਰ ਦਾ ਕੰਮ ਨਹੀਂ ਹੈਗਾ, ਚੰਗੀ ਝੋਟੀ ਆ ਬੂਰੀ, ਤਾਜੀ ਸੂਈ ਹੋਈ ਆ, ਮਗਰ ਕੱਟਾ। ਬੰਨ ਦੇ ਬਾਈ, ਬੰਨ ਦੇ ਬੰਨ ਦੇ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਵਾਰੀ ਤੁਸੀਂ ਦਰਸ਼ਨ ਕਰ ਲਓ ਝੋਟੀ ਦੇ, ਥਣ ਲੇਵਾ ਬਿਲਕੁਲ ਸਾਫ ਆ, ਤਾਜੀ ਸੂਈ ਹੋਈ ਆ। ਤੇ ਥੋੜਾ ਜਿਹਾ ਆਰ ਸ਼ਿੰਗਾਰ ਐ ਨਹੀਂ ਲੱਗਿਆ ਹੋਇਆ ਜਿਵੇਂ ਵਪਾਰੀਆਂ ਕੋਲੇ ਝੋਟੀ ਹੈ ਨਹੀਂਗੀ ਹਨਾ, ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ, ਪੁੱਛਾਂਗੇ ਦੁੱਧ ਬਾਅਦ ਕਿੰਨਾ ਕਾ ਤੇ ਕੀ ਮਾਲ ਮੁੱਲ ਕਰਦਾ, ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ, ਸਾਰੀ ਗੱਲਬਾਤ ਪ੍ਰੋਪਰ ਪੁੱਛ ਕੇ। ਥਣ ਲੇਵਾ ਜਮਾ ਇੱਕ ਨੰਬਰ ਆ। ਪੂਰਾ ਨੂੰ ਆ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਹੀ ਗੱਲ ਬਾਈ।
ਤੇ ਬਾਈ ਨਾਮ ਦੱਸੀ ਆਪਣਾ।
ਮੱਖਣ ਸਿੰਘ ਬਾਈ।
ਠੀਕ ਆ, ਮੱਖਣ ਪਿੰਡ ਕਿਹੜਾ ਬਾਈ?
ਕੁੱਬੇ ਰਾਜਗੜ੍ਹ।
ਕੁੱਬੇ ਰਾਜਗੜ੍ਹ, ਜ਼ਿਲ੍ਹਾ ਬਠਿੰਡਾ ਪੈਂਦਾ ਹਨਾ। ਠੀਕ ਆ, ਮੱਖਣ ਨੰਬਰ ਬੋਲੀ ਬਾਈ ਇੱਕ ਵਾਰੀ।
ਅਠਾਸੀ ਸੱਤ ਸੌ ਬਾਈ ਛਿਆਹਠ ਤਿੰਨ ਸੌ ਛਪੰਜਾ।
ਹੂੰ ਤੇ ਮੱਖਣ ਘਰ ਦੀ ਆਪਣੀ ਝੋਟੀ ਕੇ ਵਪਾਰ ਕਰਦੇ?
ਘਰ ਦੀ ਘਰ ਦੀ ਬਾਈ।
ਠੀਕ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਹਫ਼ਤਾ ਕੁ।
ਇੱਕ ਹਫ਼ਤਾ। ਦੁੱਧ ਹੁਣ ਇਸ ਟਾਈਮ?
ਦੁੱਧ ਹੈਗਾ ਬਾਰਾਂ ਲੀਟਰ।
ਬਾਰਾਂ, ਵਧੀਆ ਠੰਡੀ ਸੀਲ ਆ।
ਮਹਾ ਯਾਰ।
ਲੈ ਬਾਰਾਂ ਕਿਲੋ ਮਿੱਤਰੋ ਦੁੱਧ ਤਿਆਰ ਆ, ਇੱਕ ਹਫ਼ਤੇ ਸੂਈ ਆ, ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਨਾ ਨਾ।
ਤੇ ਵਧੀਆ ਸਾਂਭ ਸੁਭਾਅ ਦੀ ਆ, ਠੰਡੀ ਸੀਲ ਆ, ਧਾਰ ਧੂਰ ਬੋਲੀ ਮੱਖਣ।
ਮਹਾ ਰੋਮ ਵਰਗੀ।
ਤੇ ਮੱਖਣ ਰੇਟ ਦੀ ਗੱਲ ਲੈਂਦੇ ਬਾਈ, ਰੇਟ ਕੀ ਕਰੇਗਾ?
ਰੇਟ ਡੇਢ ਬਾਈ।
ਡੇਢ ਲੱਖ। ਮਾਨਤਾਨ ਥੋੜਾ ਮੰਦਾ ਹੋ ਗਿਆ ਹੁਣ, ਮੰਦਾ ਹੋ ਗਿਆ ਹੁਣ ਹਨਾ, ਸੂਆ ਵਾਲਾ ਪੈ ਗਿਆ ਬਾਈ।
ਮਾਨਤਾਨ ਬਸ ਥੋੜਾ ਥੋੜਾ ਮੋਟਾ ਕਰ ਲਾਂਗੇ।
ਰੇਟ ਡੇਢ ਲੱਖ ਕਰਦਾ ਮੰਡੀ ਦੇ ਹਿਸਾਬ ਹਨਾ। ਤੇ ਜਦੋਂ ਵੀ ਕੋਈ ਗਾਹਕ ਲੱਗੂ ਇਹ ਟਾਈਮ ਬਾਈ ਕਹਿੰਦਾ ਮਾਨਤਾਨ ਪ੍ਰੋਪਰ ਜ਼ਰੂਰ ਕਰਕੇ ਤੋਰਾਂਗੇ। ਜੇ ਕਿਸੇ ਭਰਾ ਨੇ ਬੂਰੀਆਂ ਦੇ ਕਈ ਵਾਰ ਸ਼ੌਕੀਨ ਹੁੰਦੇ ਆ, ਤਾਜ਼ੀ ਸੂਈ ਹੋਈ ਹੈ ਇੱਕ ਹਫ਼ਤੇ ਦੀ ਤੇ ਬਾਰਾਂ ਕਿਲੋ ਦੁੱਧ ਪੂਰਾ ਰੈਡੀ ਆ। ਦੁੱਧ ਮਨਾ ਦੇਂਗਾ ਬਾਈ?
ਹਾਂ ਬਾਈ ਹਾਂ।
ਦੁੱਧ ਬਾਈ ਕਹਿੰਦਾ ਮਨਾ ਦਾਂਗੇ, ਕੋਈ ਚੱਕਰ ਨਹੀਂ। ਬਾਰਾਂ ਕਿਲੋ ਆ ਤੇ ਤਾਜ਼ੀ ਸੂਈ ਹੋਈ ਆ, ਮਗਰ ਕੱਟਾਗਾ। ਪੂਰੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਪਿੰਡ ਬਾਈ ਦਾ ਰਾਜਗੜ੍ਹ ਕੁੱਬੇ ਆ ਤੇ ਜ਼ਿਲ੍ਹਾ ਬਠਿੰਡਾ ਰਹਿੰਦਾ। ਤੇ ਚੰਗੀ ਝੋਟੀ ਆ ਮਿੱਤਰੋ, ਜੇ ਤੁਸੀਂ ਵੀ ਖਰੀਦਣਾ ਚਾਹਵਣ ਤਾਂ ਸੰਪਰਕ ਜ਼ਰੂਰ ਕਰ ਲਓ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਲੈ ਮਿੱਤਰੋ ਨਾ ਬਾਈ ਕੋਲੇ ਸ਼ਕੀਨ ਝੋਟੀ ਆ, ਪੂਰੀ ਕੁੰਡੀ ਤੇ ਹੋਰ ਬਾਈ ਕਰਾਂ ਉਹਨਾਂ ਵਾਲਾ ਗੇੜਾ ਤੇ ਸੂਣ ਵਾਲੀ ਹੈ ਨਾ, ਤੇ ਥੋੜੇ ਕੁ ਟਾਈਮ ਦੀ ਕੱਚੀ ਆ। ਕੀ ਗੱਲਬਾਤ ਆ, ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਆਉਂਦਾ। ਤੁਰਦੀ ਇੱਕ ਵਾਰੀ ਝੋਟੀ ਤੁਸੀਂ ਚੈੱਕ ਕਰ ਲਓ, ਦਰਸ਼ਨ ਕਰ ਲਓ। ਪਿੱਠ ਬੜਾ ਝੋਟੀ, ਬਣਾਵਟ ਆਰਡਰ ਆਰਡਰ ਪੂਰਾ ਖੋਲਦੀ ਆਉਂਦੀ ਆ ਤੇ ਸ਼ਕੀਨ ਝੋਟੀ ਆ ਜੇ ਆਪਾਂ ਗੱਲ ਕਰ ਲਈ ਹਨਾ। ਮੌੜ ਮੰਡੀ ਤੇ ਲੈ ਕੇ ਪਹੁੰਚੇ ਹੋਏ ਸੀ ਬਾਈ, ਵੀਹ ਤਰੀਕ ਨੂੰ ਮੰਡੀ ਲੱਗਦੀ ਜਿਹੜੀ।
ਤੇ ਫੁੱਲ ਭਰੀ ਹੋਈ ਆ ਮੰਡੀ, ਰਿਕਾਰਡ ਤੋੜਿਆ ਹੋਇਆ ਜਿਵੇਂ ਕਹਦੀ ਆਪਾਂ, ਤੇ ਮੰਦਾ ਇਹ ਪੂਰਾ ਪੈ ਗਿਆ ਹਨਾ ਜਿਵੇਂ ਸੂਆ ਕਰਕੇ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਬੰਨ ਦੇਣ ਦਿਓ, ਥਣਾ ਫਲੀਆਂ ਵਰਗੇ ਆ, ਵਧੀਆ ਸਪੇਸ ਤੇ ਥਣ ਲੱਗਿਆ, ਕੱਚੀ ਆ, ਕਿੰਨੇ ਕ ਟਾਈਮ ਦੀ ਕੱਚੀ ਆ, ਕਿਹੜਾ ਪਿੰਡ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨਾ। ਪ੍ਰੋਪਰ ਝੋਟੀ ਸੂਣ ਵਾਲੀ ਆ ਤੇ ਬਾਈ ਨਾਲ ਗੱਲਬਾਤ ਸਾਰੀ ਕਰਕੇ।
ਹੋਰਾਂ ਨੂੰ ਕਰਕੇ ਬੰਨ ਲੈ ਮੜੀ।
ਉਹਨਾਂ ਨੂੰ ਆ ਜਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਬਾਈ ਨਾਂ ਜਗਸੀਰ ਸਿੰਘ ਆ, ਪਿੰਡ ਵੀਰਪੁਰ ਦਾ ਬਾਈ।
ਠੀਕ ਆ, ਵੀਰ ਖੁਰਦ, ਜ਼ਿਲ੍ਹਾ ਮਾਨਸਾ।
ਹਾਂ ਬਾਈ, ਜ਼ਿਲ੍ਹਾ ਮਾਨਸਾ ਬਾਈ, ਟੈਪੀ ਕੋਲ ਰਹਿ ਜਾਂਦਾ।
ਮੋਬਾਈਲ ਨੰਬਰ ਬੋਲੀ ਬਾਈ।
ਸੱਤਰ ਅੱਠ ਬਹੱਤਰ ਸਤਾਸੀ ਦੋ ਪਚੱਤਰ ਬਾਈ।
ਹੂੰ ਜਗਸੀਰ, ਜੇ ਆਪਾਂ ਗੱਲ ਕਰ ਲਈਏ ਬਾਈ, ਕਿੰਨੇ ਕ ਟਾਈਮ ਦੀ ਕੱਚੀ ਹੈ ਝੋਟੀ?
ਬਾਈ ਇਹ ਪੰਜ ਸੱਤ ਦਿਨ ਕੱਢੂਗੀ, ਐਚ ਐਲ ਡੀ ਵੀ ਦੀ ਕੱਟੀ ਆ, ਇਹਦੀ ਮਾਂ ਥੱਲੇ ਵੀਹ ਕਿਲੋ ਦੁੱਧ ਆ ਬਾਈ।
ਅੱਛਾ, ਹਰਿਆਣੇ ਚ ਆਈ ਹੋਈ ਸੀ ਆਪਣੀ ਘਰ ਦੀ, ਸੀਮਨ ਭਰਾ ਕੇ
ਨਾ ਬਈ ਪਾਲੀ ਆਪਣੀ ਘਰ ਦੀ, ਆਪਾਂ ਕਿਉਂ ਗੱਪ ਮਾਰੀਏ। ਹਾਂ ਸੀਮਨ ਭਰਾ ਕੇ ਐਚ ਐਲ ਡੀ ਵੀ ਦਾ।
ਐਚ ਐਲ ਡੀ ਵੀ ਮਿੱਤਰੋ ਕੱਟੀ ਆ। ਇਹਦਾ ਨੰਬਰ ਤਾਂ ਨਹੀਂ ਯਾਦ ਕਿਹੜੇ ਸੀਮਨ ਸਾਹਣ ਸੁਣਗੇ,
ਨਾ ਬਈ ਇਹ ਨੰਬਰ ਨਹੀਂ ਜ਼ਿਆਦਾ ਹੈਗਾ, ਪਤਾ ਨਹੀਂ ਨੜਿਨਵੇਂ ਨੂੰ ਐ ਆਪਾਂ ਨੂੰ ਨੰਬਰ ਨਹੀਂ ਜ਼ਿਆਦਾ ਹੈਗਾ।
ਦਸ ਨੜਿਨਵੇਂ ਤਾਂ ਨਹੀਂ ਕਿਤੇ?
ਨਾ ਨਾ ਇਹ ਆਪਾਂ ਨੂੰ ਯਾਦ ਨਹੀਂ ਹੈਗਾ ਬਾਈ।
ਠੀਕ ਆ, ਹੈ ਐਚ ਐਲ ਡੀ ਵੀ ਦੀ ਆ।
ਹਾਂ ਬਾਈ।
ਤੇ ਪਹਿਲੇ ਸੂਏ ਸੂਗੀ।
ਬਾਈ ਪਹਿਲੇ ਸੂਏ ਸੂਗੀ, ਮੂੰਹੋਂ ਚੌਗੀ ਆ।
ਹੂੰ ਚਾਰ ਦੰਦ ਆ, ਥੋੜੀ ਵੱਡੀ ਹੋ ਕੇ ਸਮਰੀ ਆ, ਪਹਿਲੇ ਸੂਏ ਸੂਣ ਵਾਲੀ ਆ ਤੇ ਇੱਕ ਹਫ਼ਤੇ ਦੀ ਕੱਚੀ ਹੈ ਹਨਾ।
ਹਾਂ ਬਾਈ, ਹਾਂ ਬਾਈ।
ਤੇ ਬਈ ਆਪਣਾ ਜਗਸੀਰ, ਦੁੱਧ ਦੀ ਉਮੀਦ ਕਿੰਨੀ ਕੁ ਲਾ ਕੇ ਚੱਲੇਗਾ ਵੀ ਕਿੰਨਾ ਕੱਢਣਾ ਕੱਢਣਾ ਚਾਹੀਦਾ ਫੇਰ ਫੇਰ ਹੀ ਬਰੀਡ ਦਾ ਫਾਇਦਾ ਹਨਾ।
ਬਾਈ ਘੱਟੋ ਘੱਟ ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਕੱਢੂ, ਵੀਹ ਵੀਹ ਕਿਲੋ ਇਹਦੀ ਮਾਂ ਥੱਲੇ ਆ ਦੁੱਧ। ਉਹ ਆਪਣੇ ਕੋਲੇ ਘਰੇ ਵੀ ਆ।
ਇਹਦੀ ਮਾਂ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਕਰ ਸਕਦਾ।
ਹਾਂ ਘਰੇ ਵੀ ਆ। ਹਾਂ ਕਰ ਸਕਦਾ।
ਤੇ ਮਿੱਤਰੋ ਤੇਰਾਂ ਚੌਦਾਂ ਕਿਲੋ ਦੇਣ ਦਾ ਹੱਕ ਵੀ ਆ, ਜਿਵੇਂ ਬਰੀਡ ਆ ਹਨਾ, ਕੋਈ ਬਾਹਲਾ ਨਹੀਂ ਹੁੰਦਾ। ਤੇ ਬਾਕੀ ਸਾਂਤ ਸੁਭਾਅ ਵਧੀਆ ਕੱਟੀ ਦਾ, ਥਣ ਥੁਣ ਵਧੀਆ ਨੇ, ਪਹਿਲੇ ਸੂਏ ਸੂਗੀ। ਤੇ ਬਾਕੀ ਪੂਰੀ ਜਾਣਕਾਰੀ ਟੈਲੀਫੋਨ ਕਰਕੇ ਵੀ ਲੈ ਸਕਦੇ ਹੋ, ਦੇਖ ਕੇ ਤੁਸੀਂ ਪ੍ਰੋਪਰ ਸਮਾਂ ਜਾਂਚ ਪਰਖ ਕੇ ਫਿਰ ਤੁਸੀਂ ਜਿਹੜੀ ਕੱਟੀ ਹੈ ਖਰੀਦ ਸਕਦੇ ਹੋ।
ਹਾਂ
ਜੇ ਇਹਦੀ ਮਾਂ ਦੇਖਣੀ ਹੈ ਤਾਂ ਬਾਈ ਕੋਲੇ ਘਰੇ ਖੜੀ ਆ, ਵੀਹ ਲੀਟਰ ਬਾਈ ਪੂਰਾ।
ਖੜੀ। ਹਾਂ ਬਾਈ, ਬਾਈ ਵੀਹ ਕਿਲੋ ਆ ਪੂਰਾ।
ਠੀਕ ਆ, ਪ੍ਰੂਫ ਇਹਦੇ ਮਿਲ ਜਾਣਗੇ, ਫੋਟੋਆਂ ਫੋਟੋਆਂ ਤਸੱਲੀ ਹੋ ਜੂ।
ਹਾਂ ਪ੍ਰੂਫ ਮਿਲ ਜਾਣਗੇ ਬਾਈ, ਸਾਰਾ ਕੁਝ ਮਿਲ ਜੂ
ਬਾਈ ਕਹਿੰਦਾ ਫੋਟੋਆਂ ਫੋਟੋਆਂ ਸਾਰਾ ਕੁਝ ਪ੍ਰੂਫ ਸਾਹਮਣੇ ਬੈਠਾਗਾ। ਤੇ ਬਾਈ ਜਗਸੀਰ, ਰੇਟ ਦੀ ਗੱਲ ਹੈਗੀ ਆ,
ਬਾਈ। ਰੇਟ ਇਹਦਾ ਦੋ ਲੱਖ ਰੁਪਏ ਮੰਗਦੇ ਆ, ਬਾਕੀ ਆਪਾਂ ਮੌਕੇ ਤੇ ਮਾਨਤਾਨ ਕਰ ਲਾਂਗੇ ਅਗਲੇ ਦਾ।
ਮਾਨਤਾਨ ਰੇਟ ਮੰਡੀ ਹਿਸਾਬ ਕਰਨਾ ਪੈਂਦਾ, ਰੇਟ ਮੰਡੀ ਹਿਸਾਬ ਕਰਨਾ ਪੈਂਦਾ।
ਹਾਂ ਕਰਨਾ ਪੈਂਦਾ ਬਾਈ।
ਦੋ ਲੱਖ ਰੁਪਈਆ ਮਾਨਤਾਨ ਬਾਕੀ ਮੌਕੇ ਤੇ ਬਾਈ ਕਹਿੰਦਾ ਹੋ ਜੂਗਾ।
ਹਾਂ
ਜੇ ਕਿਸੇ ਭਰਾ ਨੇ ਬਰੀਡ ਦੀ ਕੱਟੀ ਲੈਣੀ ਆ, ਐਚ ਐਲ ਡੀ ਵੀ ਸੀਮਨ ਦੀ ਆ, ਹਰਿਆਣਾ ਗਵਰਨਮੈਂਟ ਦੀ, ਤੇ ਬਹੁਤ ਹੀ ਸੋਹਣੀ ਆ, ਪਿੱਠ ਪੁੜਾ ਬਣਾਵਟ ਆ, ਖੜਨੀ ਖੁੜਨੀ ਤੇ ਹਾਂ ਬਿਲਕੁਲ ਬਾਈ, ਖੜਨੀ ਖੁੜਨੀ ਬਹੁਤ ਚੰਗੀ ਹੈ ਝੋਟੀ ਦੀ ਹਨਾ।
ਬਾਕੀ ਬਾਈ ਪਤਲੀ ਚਮੜੀ ਦੀ ਆ ਸਾਰੇ।
ਦੇਖੋ ਖੜੀ ਦੇਖੋ ਤੁਸੀਂ, ਤੇ ਪਿੱਠ ਪੁੜਾ ਵਧੀਆ। ਤੇ ਬਾਕੀ ਆਰਡਰ ਹਾਂ ਕੱਚਾ ਹਜੇ ਕੱਚੀ ਹੈ ਨਾ ਬਾਈ, ਕਈ ਵਾਰ ਵੱਧ ਵੀ ਲੈ ਜਾਂਦਾ ਪਸ਼ੂ ਦੇ ਨਾਲ, ਤੇ ਇੱਕ ਹਫ਼ਤਾ ਪਿਆ ਕਈ ਵਾਰ ਵੱਧ ਵੀ ਲੈ ਜਾਂਦਾ।
ਬਾਕੀ ਬਾਈ ਆ ਸਾਰਾ ਭਰੂ ਲੇਵਾ, ਹਜੇ ਟਾਈਮ ਬਹੁਤ ਪਿਆ। ਹਾਂ
ਤੇ ਤਿਆਰ ਬਹੁਤ ਸੋਹਣੀ ਹੋਈ ਹੈ, ਚੌੜੇ ਪੁੱਠੇ ਦੀ ਆ ਵਧੀਆ। ਜੇ ਆਪਾਂ ਗੱਲ ਕਰ ਲਈਏ ਬਾਕੀ ਥਣਾ ਸਪੇਸ ਬਹੁਤ ਸੋਹਣਾ, ਤੇ ਬਾਕੀ ਦੁੱਧ ਉੱਤੇ ਤੋਂ ਜਮੀ ਕਲੀਅਰ ਹੋ ਜੂ, ਹੈ ਸੀਮਨ ਦੀ ਆ।
ਬਾਕੀ ਬਾਈ ਗਿੱਠ ਗਿੱਠ ਤੇ ਥਣ ਨੇ ਇਹਦੇ।
ਬਾਕੀ ਪੂਰੀ ਤਸੱਲੀ ਕਰਕੇ ਤੁਸੀਂ ਝੋਟੀ ਇਹ ਖਰੀਦ ਸਕਦੇ ਹੋ ਮਿੱਤਰੋ। ਤੇ ਬਾਕੀ ਜਗਸੀਰ ਬਾਈ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਬੀਰਖੁਰਦ ਦਾ, ਜ਼ਿਲ੍ਹਾ ਮਾਨਸਾ।
ਹਾਂ ਬਈ ਟੇਪੀ ਵਾਲੇ ਰੋਡ ਤੇ ਆਪਣਾ ਪਿੰਡ ਹੈ।
ਬਿਲਕੁਲ।
ਠੀਕ।
ਲੈ ਇੱਕ ਮਿੱਤਰੋ ਤਾਜੀ ਸੂਈ ਹੈ, ਐਨੂੰ ਵਾਲਾ ਕਿਹੜਾ ਤਾਜੀ ਸੂਈ ਹੈ, ਸਿੰਗ ਥੋੜਾ ਖੁੱਲ੍ਹਾ ਗਾ ਤੇ ਮੱਝ ਵਧੀਆ ਦੁੱਧ ਵਾਲੀ, ਸਾਫ ਥਣ ਲੇਵੇ ਦੀ ਹੈ। ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਗੱਲਬਾਤ ਆਪਾਂ ਬਾਈ ਤੋਂ ਕਰਾਵਾਂਗੇ। ਇਹ ਵੀ ਘਰੇਲੂ ਮੱਝ ਹੈਗੀ ਜੇ ਆਪਾਂ ਗੱਲ ਕਰੀਏ। ਤੇ ਮੋੜਦਾ ਤਾਜੀ ਸੂਈ ਆ, ਮਗਰ ਕੱਟਾ, ਕਿਉਂ ਕੱਟਾਂ ਦਾ ਹੁਣ ਜ਼ਿਆਦਾ ਸੀਜ਼ਨ ਹੈਗਾ। ਤੇ ਹਰੇਕ ਮੱਝ ਦੇ ਵਿਸੇ ਜਿਵੇਂ ਆਪਾਂ ਦੇਖੀਏ ਨਾ ਕੱਟੇ ਆ, ਸਿੰਗ ਥੋੜੇ ਜਿਹੇ ਖੁੱਲੇ ਨੇ, ਝੋਟੀ ਵਧੀਆ ਗੀ, ਜਿਵੇਂ ਆਪਾਂ ਕਹਦੇ ਮੱਝ ਦੁੱਧ ਵਾਲੀ ਆ।
ਥਣ ਲੇਵਾ ਸਾਫ ਆ ਤੇ ਦੁੱਧ ਵੀ ਚੰਗਾ ਦਿੰਦੀ ਹੋਊਗੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਸਾਰੀ। ਤੇ ਮੌੜ ਆਇਆ ਹੋਇਆ ਸੀ ਬਾਈ ਲੈ ਕੇ, ਜੈਡ ਬਲੈਕ ਵਾਂਗੂ ਆ, ਥਣ ਲੇਵਾ ਬਿਲਕੁਲ ਸਾਫ ਆ, ਦਰਮਿਆਨੇ ਜਿਹੇ ਕੱਦ ਦੀ ਆ। ਕੀ ਮਾਲ ਮੁੱਲ ਕਰਦਾ, ਸਾਰੀ ਗੱਲਬਾਤ ਬਾਈ ਨੂੰ ਜਾਣਕਾਰੀ ਲੈ ਕੇ ਦੇਣਾ, ਤੁਹਾਨੂੰ ਪੁੱਛ ਕੇ ਦੇਣਾ। ਤੇ ਇੱਧਰ ਨੂੰ ਆ ਜਾ ਬਾਈ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਮਨਪ੍ਰੀਤ ਸਿੰਘ ਹੈ ਜੀ।
ਠੀਕ ਆ ਮਨਪ੍ਰੀਤ, ਪਿੰਡ ਬਾਈ?
ਗੁੰਮਟੀ ਕਲਾਂ ਜੀ।
ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਰਹਿੰਦਾ ਹਨਾ?
ਹਾਂਜੀ ਹਾਂਜੀ।
ਮਨਪ੍ਰੀਤ, ਨੰਬਰ ਬੋਲ ਇੱਕ ਵਾਰੀ ਬਾਈ।
ਸਤਾਨਵੇਂ ਸੱਤ ਅਠਾਨਵੇਂ।
ਥੋੜੇ ਸਿੰਗਾਂ ਨੇ ਮਾਰਤੀ ਮੱਝ ਹਨਾ?
ਉਹ ਸਿੰਗ ਦਾ ਕਰਕੇ ਪੰਜ ਦਿਨਾਂ ਦੀ ਸੂਈ ਵੀ ਆ ਤੇ ਦਸ ਲੀਟਰ ਦੁੱਧ ਤਿਆਰ ਆ।
ਹੂੰ ਦੁੱਧ ਬਾਈ ਪੂਰਾ?
ਹਾਂ, ਜਮਾ ਐਨ ਮਿਣੋ।
ਲੈ ਮਿੱਤਰੋ, ਪੰਜ ਦਿਨਾਂ ਦੀ ਸੂਈ ਹੈ, ਦਸ।